ਕੋਈ ਮੁੰਡਾ ਮੰਨ ਲਓ ਵੀ ਵਿਆਹਿਆ ਨਹੀਂ ਜਾਂਦਾ।
ਅੱਛਾ ਜੀ।
ਵਿਆਹਿਆ ਨਹੀਂ ਜਾਂਦਾ ਤਾਂ ਫਿਰ ਉਹਨੂੰ ਲੋਕ ਪੁੱਛਣਗੇ ਵੀ ਯਾਰ ਤੇਰੀ ਉਮਰ ਐਡੀ ਹੋ ਗਈ, ਤੂੰ ਵਿਆਹ ਨਹੀਂ ਕੀਤਾ। ਉਹਨੇ ਕਸੂਰ ਕੱਢ ਦੇਣਾ ਆਪਦੇ ਘਰਦਿਆਂ 'ਚ, ਮੇਰੇ ਘਰ ਦੇ ਵਿਆਹ ਨਹੀਂ ਕਰਦੇ ਮੇਰਾ। ਬਾਬਿਆਂ ਕੋਲੇ ਜਾਣ ਲੱਗ ਜਾਂਦੇ ਆ ਜੀ, ਅਤੇ ਉਹਨਾਂ ਵਿਆਹ 'ਤੇ ਨਹੀਂ ਖਰਚਾ ਆਉਂਦਾ ਹੁੰਦਾ ਜਿੰਨੇ ਬਾਬੇ ਉਹਦੇ ਟੂਣਾ ਟਾਮਣਿਆਂ 'ਚ ਕਰਾ ਦਿੰਦੇ ਆ। ਲੈ ਦੱਸੋ, ਆਂਢ ਗੁਆਂਢ ਬੜੀਆਂ ਕਹਿੰਦੇ ਲੈ ਮੁੰਡੇ ਦੇ ਤਾਂ ਅੱਖ ਹੀ ਇੱਕ ਆ ਜੀ, ਦੇਖਦਾ ਦੋ ਅੱਖਾਂ ਨਾਲ ਹੁੰਦਾ ਹੈਂ। ਵਿੱਚ ਉਹ ਭਾਨੀ ਇਹੋ ਜਿਹੀ ਮਾਰਦਾ, ਕਹਿੰਦਾ ਨਾ ਜੀ ਮੁੰਡੇ 'ਤੇ ਤਾਂ ਦੌਰਾ ਪੈਂਦਾ ਜੀ। ਲੈ
ਅੱਛਾ ਜੀ।
ਤੇ ਮੈਨੂੰ ਐ ਨਹੀਂ ਪਤਾ ਲੱਗਦਾ ਵੀ ਉਹਨਾਂ ਨੂੰ ਕੀ ਦੁੱਖ ਹੈ ਇਹਦੇ ਵਿਆਹ ਨਾਲ ਨਾਲ ਗੁਆਂਢ ਹੋਇਆ ਪਿਆ।
ਇਹੋ ਜਿਹੇ ਮਰੀਜ਼ ਤੁਹਾਡੇ ਕੋਲ ਆਉਂਦਾ ਸਾਰੇ।
ਹਾਂ, ਅਤੇ ਉਹਦੇ ਕੋਲੇ ਆਉਂਦਾ ਹੋਵੇ ਚਾਹੇ ਕੋਈ ਮਿਲਣ, ਅੱਖਾਂ ਐਂ ਰੱਖਣਗੇ ਵੀ ਕਿਤੇ ਕੋਈ ਇਹਦੇ ਵਿਚੋਲਾ ਤਾਂ ਨਹੀਂ ਆ ਗਿਆ ਸਾਕ ਕਰਨ ਵਾਲਾ। ਫਿਰ ਉਹਨੂੰ ਜਿਉਂ ਅੱਡੇ ਤੱਕ ਜਾਣਗੇ ਉਹਦੇ ਮਗਰ, ਅਤੇ ਕਿਤੇ ਘਰ ਤਾਂ ਨਹੀਂ ਬਾਈ ਭੁੱਲ ਗਿਆ ਤੂੰ, ਕਿੰਨਾਂ ਦੇ ਘਰੇ ਆਇਆ ਸੀ? ਉਹ ਕਹੂਗਾ ਨਾ ਜੀ ਮੈਂ ਤਾਂ ਅਮਰਤ ਕੇ ਘਰੇ ਆਇਆ ਸੀ। ਅੱਛਾ, ਉਹ ਕਿਵੇਂ ਆਇਆ ਸੀ? ਮੈਂ ਤਾਂ ਉਹਨੂੰ ਦੇਖਣ ਆਇਆ ਸੀ। ਲੈ ਦੇਖਣਾ ਕੀ, ਇਹੋ ਜਿਹੀ ਭਾਨੀ ਮਾਰਦੇ ਆ। ਮਰੂਦਾਂ ਦਾ ਦਰਖਤ ਇੱਧਰਲੀ ਕੰਧ ਨਾਲ ਲੱਗਿਆ ਵਾ, ਅਤੇ ਜੇ ਦੂਜੇ ਦੇ ਘਰੇ ਅਮਰੂਦ ਡਿੱਗ ਪਿਆ ਕਹਿਣਗੇ ਟੂਣਾ ਕਰਕੇ ਸਿੱਟਤਾ। ਲੈ ਦੱਸ, ਐਡੇ ਲੋਕ ਯਾਰ ਉਹ ਹੋਏ ਪਏ ਆ, ਦੱਸ ਹੈਂ, ਕਮਾਲ ਹੋ ਗਈ।
ਸੋਹਣੀਆਂ ਗੱਲਾਂ ਚਲੋ ਛੇੜ ਲਈਆਂ ਆਪਾਂ, ਕਿਉਂਕਿ ਆਪਾਂ ਇਮੋਸ਼ਨਲ ਨਹੀਂ ਕਰਨਾ ਕਿਸੇ ਨੂੰ, ਨਾ ਦੁਖੀ ਕਰਨਾ ਗਾ ਆਪਣੇ ਸਰੋਤਿਆਂ ਨੂੰ। ਕੋਈ ਐਂ ਆ ਵੀ ਜਿਵੇਂ ਆਪ ਦੀ ਉਮਰ ਦੇ ਮੁਤਾਬਕ ਆਉਂਦਾ ਹੋਵੇ ਕੋਈ ਜਣਾ ਦੁੱਖ ਲੈ ਕੇ, ਉਹ ਸੁਣਾਓ।
ਹਾਂ, ਇਹ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਗੱਲ ਸੁਣਾਉਣ ਲੱਗਿਆ। ਹਰ ਇੱਕ ਬੰਦਾ ਦੂਜੇ 'ਚ ਕਸੂਰ ਕੱਢਦਾ।
ਅੱਛਾ ਜੀ।
ਹਾਂ, ਆਪ ਉਹ ਕਿੰਨਾ ਵੀ ਕਸੂਰਵਾਰ ਹੋਵੇ, ਉਹ ਕਹੂਗਾ ਵੀ ਮੈਂ ਤਾਂ ਯਾਰ ਮੇਰੇ 'ਚ ਤਾਂ ਕੋਈ ਕਸੂਰ ਹੀ ਨਹੀਂ, ਤੁਸੀਂ ਕਸੂਰਵਾਰ ਹੋ।
ਅੱਛਾ ਜੀ।
ਹਾਂ, ਅਤੇ ਜੇ ਕਿਸੇ ਨਾਲ ਕੋਈ ਕਿਸੇ ਕੰਮ 'ਤੇ ਗੱਲ ਕਰ ਲਾ, ਉਹ ਬੰਦੇ ਕਹਿਣਗੇ ਅਸੀਂ ਤਾਂ ਜਾਣਦੇ ਹਾਂ, ਸਾਰਾ ਕੁਛ ਜਾਣਦੇ ਹਾਂ, ਤੈਨੂੰ ਤਾਂ ਪਤਾ ਹੀ ਕੁਛ ਨਹੀਂ। ਆਮ ਲੋਕਾਂ ਦੇ ਵਿੱਚ ਇਹ ਗੱਲ ਆਈ ਆ।
ਅੱਛਾ ਜੀ।
ਹਾਂ, ਕੋਈ ਮੁੰਡਾ ਮੰਨ ਲਓ ਵੀ ਵਿਆਹਿਆ ਨਹੀਂ ਜਾਂਦਾ।
ਅੱਛਾ ਜੀ।
ਵਿਆਹਿਆ ਨਹੀਂ ਜਾਂਦਾ ਤਾਂ ਫਿਰ ਉਹਨੂੰ ਲੋਕ ਪੁੱਛਣਗੇ ਵੀ ਯਾਰ ਤੇਰੀ ਉਮਰ ਐਡੀ ਹੋ ਗਈ, ਤੂੰ ਵਿਆਹ ਨਹੀਂ ਕੀਤਾ। ਉਹਨੇ ਕਸੂਰ ਕੱਢ ਦੇਣਾ ਆਪਦੇ ਘਰਦਿਆਂ 'ਚ, ਮੇਰੇ ਘਰ ਦੇ ਵਿਆਹ ਨਹੀਂ ਕਰਦੇ ਮੇਰਾ।
ਅੱਛਾ ਜੀ। ਅੱਛਾ ਜੀ।
ਕਮਾਲ ਹੋ ਗਈ। ਮੈਂ ਉਹ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਯਾਰ ਵਾਕਈ ਤੇਰੀ ਉਮਰ ਵੱਡੀ ਹੋ ਗਈ ਅਤੇ ਤੂੰ ਵਿਆਹ ਨਹੀਂ ਕਰਾਇਆ? ਕਹਿੰਦਾ ਮੇਰਾ ਘਰ ਦੇ ਵਿਆਹ ਨਹੀਂ ਕਰਦੇ। ਮੈਂ ਇਹੋ ਜਿਹਾ ਬੰਦਾ, ਮੈਂ ਘਰਦਿਆਂ ਕੋਲੇ ਵਗ ਗਿਆ।
ਠੀਕ ਹੈ ਜੀ।
ਮੈਂ ਕਿਹਾ ਵੀ ਭਾਈ ਦੱਸੋ ਤੁਸੀਂ ਮੁੰਡੇ ਦਾ ਵਿਆਹ ਕਿਉਂ ਨਹੀਂ ਕਰਦੇ?
ਠੀਕ ਹੈ ਜੀ।
ਉਹ ਕਹਿੰਦੇ ਕੋਈ ਆਉਂਦਾ ਹੀ ਨਹੀਂ, ਅਸੀਂ ਕੀ ਕਰੀਏ।
ਅਸੀਂ ਕੋਈ ਮੱਝ ਖੋਲ੍ਹ ਕੇ ਲਿਆਉਣੀ ਆ ਵੀ ਇਹਦੇ ਕਿੱਲੇ 'ਤੇ ਬੰਨ੍ਹ ਦਈਏ ਲਿਆ ਕੇ?
ਠੀਕ ਹੈ ਜੀ।
ਉਹ ਗਾਂਹ ਇਹ ਗੱਲ ਕਹਿੰਦੇ ਆ। ਪਰ ਹੁੰਦੀ ਇਹ ਕਰਮਾਂ ਦੀ ਖੇਡ ਆ ਸਾਰੀ।
ਠੀਕ ਹੈ ਜੀ।
ਅਤੇ ਜਦੋਂ ਵਿਆਹ ਹੁੰਦਾ ਹੁੰਦਾ ਬੰਦੇ ਦਾ, ਕਈ ਵਾਰੀ ਸਾਕ ਵੀ ਆਉਂਦੇ ਹੁੰਦੇ ਆ, ਉਦੋਂ ਕਹਿੰਦਾ ਨਾ ਜੀ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ ਹਜੇ,
ਅੱਛਾ ਜੀ।
ਅਤੇ ਪਹਿਲਾਂ ਮੈਂ ਆਹ ਕਰ ਲਾਂ, ਆਹ ਕਰ ਲਾਂ, ਆਹ ਕਰ ਲਾਂ। ਜਦੋਂ ਉਹ ਕਰ ਲੈਂਦਾ, ਪਿੱਛੋਂ ਉਹਨੂੰ ਕੋਈ ਸਾਕ ਨਹੀਂ ਆਉਂਦਾ, ਕਹਿੰਦਾ ਮੈਂ ਤਾਂ ਵਿਆਹ ਹੀ ਨਹੀਂ ਹੋ ਰਿਹਾ ਯਾਰ।
ਅੱਛਾ ਜੀ।
ਹਾਂ, ਇਹਦੇ 'ਤੇ ਕਹਾਵਤ ਵੀ ਕਹਿੰਦੇ ਆ, ਬਖਤੋਂ ਖੁੰਝੀ ਡੂਮਣੀ ਭਾਲੇ ਆਲ ਪਤਾਲ, ਅਤੇ ਕਈ ਕਹਾਵਤਾਂ ਬਣਾ ਲੈਂਦੇ ਆ। ਇਹ ਲੋਕ ਆ ਜਿਹੜੇ ਆਪਦੀਆਂ ਗੱਲਾਂ ਦੇ ਵਿੱਚ ਬਹੁਤ ਹੀ ਉਲਝੇ ਵੇ ਆ, ਉਲਝੇ ਵੇ ਆ, ਅਤੇ ਇੱਥੋਂ ਹੌਲੀ ਹੌਲੀ ਬਾਬਿਆਂ ਕੋਲ ਜਾਣ ਲੱਗ ਜਾਂਦੇ ਆ ਜੀ।
ਠੀਕ ਹੈ ਜੀ।
ਅਤੇ ਉਹਨਾਂ ਵਿਆਹ 'ਤੇ ਨਹੀਂ ਖਰਚਾ ਆਉਂਦਾ ਹੁੰਦਾ ਜਿੰਨੇ ਬਾਬੇ ਉਹਦੇ ਟੂਣਾ ਟਾਮਣਿਆਂ 'ਚ ਕਰਾ ਦਿੰਦੇ ਆ। ਲੈ ਦੱਸੋ, ਬਾਬਿਆਂ ਕੋਲ ਜਾਣ ਲੱਗ ਜਾਂਦੇ ਆ ਜੀ। ਅਤੇ ਉਹਨਾਂ ਵਿਆਹ 'ਤੇ ਨਹੀਂ ਖਰਚਾ ਆਉਂਦਾ ਹੁੰਦਾ ਜਿੰਨੇ ਬਾਬੇ ਉਹਦੇ ਟੂਣਾ ਟਾਮਣਿਆਂ 'ਚ ਕਰਾ ਦਿੰਦੇ ਆ। ਲੈ ਦੱਸੋ। ਅਤੇ ਜਦੋਂ ਉਹਦਾ ਕੋਈ ਮਾੜਾ ਮੋਟਾ ਬਾਬੇ ਤੋਂ ਕੰਮ ਨਹੀਂ ਹੁੰਦਾ ਅਤੇ ਬਾਬਾ ਕਹਿੰਦਾ ਭਾਈ ਇਹਦੇ ਤਾਂ ਕਰਮ ਹੀ ਇਹੋ ਜਿਹੇ ਆ, ਪਿੱਛੋਂ ਐਂ ਲਾ ਦਿੰਦਾ ਉਹਨਾਂ ਨੂੰ ਮਗਰੋਂ ਹੈਂ, ਅਤੇ ਉਹ ਵਿਚਾਰਾ ਉਲਝਦਾ ਉਲਝਦਾ ਉਹਦੀ ਲਾਈਫ ਖਰਾਬ ਹੋ ਜਾਂਦੀ ਆ।
ਠੀਕ ਹੈ ਜੀ। ਅੱਛਾ ਜੀ।
ਹਾਂ, ਅਤੇ ਇਹ ਮੌਕਾ ਜਦੋਂ ਮੌਕਾ ਸੰਭਾਲਣ ਦੀ ਗੱਲ ਹੁੰਦੀ ਆ, ਅਤੇ ਇਹਦੇ ਵਿੱਚ ਬਹੁਤ ਸਾਰੀਆਂ ਕਠਿਨਾਈਆਂ ਵੀ ਆ ਜਾਂਦੀਆਂ।
ਅੱਛਾ ਜੀ। ਠੀਕ ਹੈ ਜੀ।
ਅਤੇ ਕਈ ਵਾਰੀ ਆਂਢ ਗੁਆਂਢ ਬੜੀਆਂ ਕਹਿੰਦੇ ਲੈ ਮੁੰਡੇ ਦੇ ਤਾਂ ਅੱਖ ਹੀ ਇੱਕ ਆ ਜੀ, ਦੇਖਦਾ ਦੋ ਅੱਖਾਂ ਨਾਲ ਹੁੰਦਾ ਹੈਂ। ਵਿੱਚ ਉਹ ਭਾਨੀ ਇਹੋ ਜਿਹੀ ਮਾਰਦਾ, ਕਹਿੰਦਾ ਨਾ ਜੀ ਮੁੰਡੇ 'ਤੇ ਤਾਂ ਦੌਰਾ ਪੈਂਦਾ ਜੀ। ਲੈ,
ਅੱਛਾ ਜੀ।
ਅਤੇ ਮੈਨੂੰ ਐ ਨਹੀਂ ਪਤਾ ਲੱਗਦਾ ਵੀ ਉਹਨਾਂ ਨੂੰ ਕੀ ਦੁੱਖ ਹੈ ਇਹਦੇ ਵਿਆਹ ਨਾਲ, ਨਾਲੇ ਕੀ ਸੰਬੰਧ ਆ ਦੱਸ। ਉਹਨਾਂ ਨੇ ਕੀ ਇਹ ਤੋਂ ਜਵਾਕ ਲੈ ਕੇ ਆਪਦੇ ਘਰੇ ਬੰਨ੍ਹਣੇ ਆ ਵੀ ਇੱਥੋਂ ਸੂਹਾ ਲੈਣਾ ਕੋਈ? ਅਤੇ ਕਮਾਲ ਹੈ, ਅਤੇ ਆਪਦੇ ਆਪ ਨੂੰ ਚੰਗਾ ਦਿਖਾਈ ਜਾਣਾ ਅਤੇ ਦੂਜੇ ਨੂੰ ਮਾੜਾ ਦਿਖਾਈ ਜਾਣਾ, ਦੱਸੋ ਹੈਂ।
ਇਹ ਮਤਲਬ ਕਿ
ਅਤੇ ਜੇ ਕਿਸੇ ਨੂੰ ਕੋਈ ਕੰਮ ਨਹੀਂ ਮਿਲਦਾ ਤਾਂ 2-4 ਦਿਨ ਜਾਂ 2-4 ਮਹੀਨੇ ਵਿਹਲਾ ਫਿਰਦਾ, ਉਹਨੂੰ ਕਹਿੰਦੇ ਤਾਂ ਭੁੱਖਾ ਮਰੂਗਾ, ਦੱਸ ਤੈਂ ਦਾਣੇ ਸਿੱਟ ਕੇ ਜਾਣੇ ਆ ਇਹਦੇ ਹੈਂ। ਕਮਾਲ ਹੋ ਗਈ, ਕਿਸੇ ਨੂੰ ਕੋਈ ਸਹੀ ਰਾਏ ਨਹੀਂ ਦਿੰਦਾ, ਸਾਰੇ ਇੱਕ ਦੂਜੇ ਨੂੰ ਵੱਢਣ ਵਾਲੇ ਹੀ ਆ ਬਸ, ਵੀ ਇਹਦਾ ਐਂ ਹੋ ਜੇ, ਇਹਦਾ ਐਂ ਹੋ ਜੇ। ਗੱਲ ਕਿਸੇ ਦੀ, ਬਾਤ ਕਿਸੇ ਦੀ, ਆਪਦਾ ਘੋੜਾ ਊਈਂ ਭਜਾਈ ਰੱਖਣਗੇ। ਅਤੇ ਇਹੋ ਜਿਹੇ ਅੱਜ ਕੱਲ੍ਹ ਮਾਹੌਲ ਹੋਏ ਪਏ ਆ, ਇਹੋ ਜਿਹਾ ਆਂਢ ਗੁਆਂਢ ਹੋਇਆ ਪਿਆ।
ਇਹੋ ਜਿਹੇ ਮਰੀਜ਼ ਤੁਹਾਡੇ ਕੋਲ ਆਉਂਦਾ ਸਾਰੇ।
ਹਾਂ, ਅਤੇ ਉਹਦੇ ਕੋਲ ਆਉਂਦਾ ਹੋਵੇ ਚਾਹੇ ਕੋਈ ਮਿਲਣ, ਅੱਖਾਂ ਐਂ ਰੱਖਣਗੇ ਵੀ ਕਿਤੇ ਕੋਈ ਇਹਦੇ ਵਿਚੋਲਾ ਤਾਂ ਨਹੀਂ ਆ ਗਿਆ ਸਾਕ ਕਰਨ ਵਾਲਾ।
ਫਿਰ ਉਹਨੂੰ ਜਿਉਂ ਅੱਡੇ ਤੱਕ ਜਾਣਗੇ ਉਹਦੇ ਮਗਰ, ਤੇ ਕਿਤੇ ਘਰ ਤਾਂ ਨਹੀਂ ਬਾਈ ਭੁੱਲ ਗਿਆ ਤੂੰ ਕਿਹਨਾਂ ਦੇ ਘਰੇ ਆਇਆ ਸੀ? ਉਹ ਕਹੂਗਾ, ਨਾ ਜੀ, ਮੈਂ ਤਾਂ ਅਮਰਤ ਕੇ ਘਰੇ ਆਇਆ ਸੀ। ਅੱਛਾ, ਉਹ ਕਿਵੇਂ ਆਇਆ ਸੀ? ਮੈਂ ਤਾਂ ਉਹਨੂੰ ਦੇਖਣ ਆਇਆ ਸੀ। ਲੈ, ਦੇਖਣਾ ਕੀ, ਭਾਨੀ ਮਾਰਦੇ ਆ। ਮੈਂ ਕਿਹਾ ਕਮਾਲ ਹੈ ਇਹਨਾਂ ਲੋਕਾਂ ਦੀ ਯਾਰ, ਹੈਂ। ਤੇ ਅਮਰੂਦਾਂ ਦਾ ਦਰਖਤ ਇੱਧਰਲੀ ਕੰਧ ਨਾਲ ਲੱਗਿਆ ਵਾ, ਤੇ ਜੇ ਦੂਜੇ ਦੇ ਘਰੇ ਅਮਰੂਦ ਡਿੱਗ ਪਿਆ, ਕਹਿਣਗੇ ਟੂਣਾ ਕਰਕੇ ਸਿੱਟਤਾ। ਲੈ ਦੱਸ, ਐਡੇ ਲੋਕ ਯਾਰ ਉਹ ਹੋਏ ਪਏ ਆ, ਦੱਸ ਹੈਂ, ਕਮਾਲ ਹੋ ਗਈ।